Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅ, ਦੋਸਤੋ, ਜਿੱਥੇ ਅੱਜ ਕੱਲ ਦਾ ਜਿਹੜਾ ਨੌਜਵਾਨ ਹੈ ਮਿਹਨਤ ਕਰਕੇ ਖੁਸ਼ ਨਹੀਂ ਹੈਗਾ, ਤਾਂ ਪਿੰਡ ਵੈਰੋਵਾਲ ਦੇ ਵਿ- ਵਿੱਚ ਅ, ਦਾਦਾ ਪੋਤਾ ਹੈ। ਦਾਦੇ ਦੀ ਉਮਰ ਹੈ ਨੱਬੇ ਸਾਲ ਦੀ ਤੇ ਜਿਹੜਾ ਉਹਨਾਂ ਦਾ ਪੋਤਾ ਹੈ ਉਹ ਗੂੰਗਾ ਹੈ ਤੇ ਬੋਲਾ ਹੈ, ਨਾ ਤੇ ਸੁਣਦਾ ਹੈ ਤੇ ਨਾ ਉਹ ਬੋਲਦਾ ਹੈ। ਪੈਂਚਰਾਂ ਦਾ ਕੰਮ ਕਰਦੇ ਆ, ਘੁੜਕੇ ਤੇ ਹੀ ਸਾਰਾ ਕੁਝ ਉਹਨਾਂ ਨੇ ਅ, ਬਣਾਇਆ ਹੋਇਆ। ਜੋ ਵੀ ਉਹਨਾਂ ਨੇ ਉਹ ਮਸ਼ੀਨ ਲਾਈ ਆ ਜਿਹੜੀ ਹਵਾ ਭਰਨ ਵਾਲੀ, ਉਹ ਘੁੜਕੇ ਦੇ ਉੱਤੇ ਲਾਈ ਆ। ਤੇ ਆਓ ਆਪਾਂ ਉਹਨਾਂ ਦੇ ਕੋਲੋਂ ਜਾਣਦੇ ਆ ਕਿ ਨੱਬੇ ਸਾਲ ਦਾ ਜਿਹੜਾ ਬਜ਼ੁਰਗ ਹੈ, ਜਿਹਦੀ ਅ, ਉਮਰ ਹੋ ਚੁੱਕੀ ਨੱਬੇ ਸਾਲ ਦੀ, ਆਰਾਮ ਕਰਨ ਦੀ, ਘਰ ਬਹਿ ਕੇ ਪ੍ਰਸ਼ਾਦਾ ਪਾਣੀ ਅ, ਛਕਣ ਦੀ, ਪਰ ਉਹ ਇਸ ਉਮਰ ਦੇ ਵਿੱਚ ਵੀ ਆਪਣੇ ਪੋਤੇ ਦੇ ਨਾਲ ਅ, ਮਿਹਨਤ ਕਰਦਾ ਪਿਆ ਏ। ਕੀ ਐਸੀ ਮਜਬੂਰੀ ਏ ਜਿਹੜੀ ਅ, ਸੜਕ ਤੇ ਅ, ਦੁਕਾਨ ਖੋ- ਜਿਹੜੀ ਆਪਣਾ ਘੁੜਕਾ ਖਿਲਾਰ ਕੇ ਅ, ਮਿਹਨਤ ਕਰਦੇ ਪਏ ਆ? ਕੀ ਇਹੋ ਜਿਹੀ ਮਜੂ- ਮਜਬੂਰੀ ਹੈ? ਆਓ ਸਾਰੀ ਆਪਾਂ ਗੱਲਬਾਤ ਸੁਣਦੇ ਹਾਂ। ਬਜ਼ੁਰਗੋ, ਸਭ ਤੋਂ ਪਹਿਲਾਂ ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ ਜੋ ਤੁਸੀਂ?
ਬਿਹਾਰੀਪੁਰ ਦੇ ਰਹਿਣ ਵਾਲੇ, ਬੁੱਕਣ ਸਿੰਘ ਨਾਮ ਆਪਣਾ।
ਅੱਛਾ ਜੀ।
ਹਾਂਜੀ।
ਤੇ ਬਜ਼ੁਰਗੋ, ਕੀ ਐਸੀ ਮਜੂ- ਮਜਬੂਰੀ ਆ ਜਿਹੜੀ ਆਪਾਂ ਨੂੰ ਅ, ਆਪ- ਤੁਹਾਡਾ ਪੋਤਰੇ ਦੇ ਨਾਲ ਇੱਥੇ ਅ, ਮਿਹਨਤ ਕਰਨੀ ਪੈ ਰਹੀ ਹੈ?
ਵੇਖੋ ਜੀ, ਮਜਬੂਰੀ ਕਰਕੇ ਤੇ ਮਿਹਨਤ ਕਰਨ ਦਾ। ਉੱਦਾਂ ਜੇ ਘਰ ਦਾ ਸਰਦਾ ਵਾ, ਸਾਈਕਲ ਸਰਕਲ ਤੇ ਕੀ ਲੋੜ ਏਡਾ ਮੈਂ ਕੁੜਕੇ ਦੇ ਪੈਸੇ ਖਰਚਣ ਦੀ, ਇਹਨੂੰ ਵਿਚਾਰ ਨੂੰ ਖਪਣ ਦੀ। ਤੇ ਜੇ ਘਰ ਦਾ ਸਰਦਾ ਹੋਵੇ ਨਾ, ਇਹ ਲੋੜ ਨਹੀਂ ਹੁੰਦੀ ਗਾਂਹ ਪਿਛਾਂਹ ਜਾਣ ਦੀ।
ਹੂੰ ਹੂੰ
ਮਸਲਾ ਤੇ ਇਹ ਆ।
ਅ, ਬਜ਼ੁਰਗੋ, ਜਿੰਨੀ ਤੁਹਾਡੀ ਉਮਰ ਹੈ, ਨੱਬੇ ਸਾਲ ਦੀ ਤੁਸੀਂ ਉਮਰ ਦੱਸਦੇ ਪਏ, ਇਸ ਉਮਰ ਦੇ ਵਿੱਚ ਤੇ ਆਰਾਮ ਕਰਨਾ ਚਾਹੀਦਾ ਹੈ, ਪਰ ਇਸ ਉਮਰ ਦੇ ਵਿੱਚ ਤੁਸੀਂ ਪੋਤੇ ਦੇ ਨਾਲ ਅ, ਮਿਹਨਤ ਕਰਦੇ ਪਏ ਜੋ।
ਹਾਂ। ਹਾਂਜੀ, ਉਹ ਲਾਉਣ ਵਾਲਾ ਕੋਈ ਨਹੀਂ ਨਾ ਫੇਰ।
ਹੂੰ ਹੂੰ
ਹਾਂ, ਭੈਣਾਂ ਵੀ ਛੋਟੀਆਂ ਤੇ ਘਰੋਂ ਪੜ੍ਹਦੀਆਂ, ਮਾਂ ਇਹਦੀ ਵੀ ਕੋਈ ਨਾ ਕੋਈ ਕਰਨਾ ਪੈਂਦਾ।
ਅੱਛਾ ਜੀ। ਹੂੰ ਹੂੰ
ਕੋਈ ਮਟਰ ਤੋੜੂਗੀ, ਕੁਛ ਨਾ ਕੁਛ ਤੇ ਕਰੂਗੀ ਨਾ, ਤੇ ਘਰ ਦਾ ਸਰਕਲ ਤੇ ਚੱਲਣਾ ਚਾਹੀਦਾ ਨਾ।
ਹੂੰ ਹੂੰ
ਹਾਂਜੀ।
ਅ, ਬਜ਼ੁਰਗੋ, ਘਰ ਦੇ ਕਿੰਨੇ ਮੈਂਬਰ ਨੇ, ਕਿੰਨੇ ਇਸ ਬੱਚੇ ਦੇ ਅ, ਭੈਣਾਂ ਜਾਂ ਕਿੰਨੇ ਭਰਾ ਨੇ, ਅ, ਤੁਹਾਡੇ ਕਿੰਨੇ ਬੱਚੇ ਨੇ, ਸਾਰਾ ਸਾਡੇ ਸਰੋਤਿਆਂ ਨੂੰ ਦੱਸਿਓ ਜੀ।
ਦੋ ਕਾਕੇ ਆਪਣੇ, ਦੋ ਗੁੱਡੀਆਂ ਸੀ, ਉਹ ਵਿਆਹ ਤੇ ਸਾਰੇ।
ਹੂੰ ਹੂੰ ਹੂੰ
ਇਹਦੀਆਂ ਤਿੰਨ ਭੈਣਾਂ ਵਾ, ਇਹ ਇਕੱਲਾ ਹੀ ਆ ਤੇ ਮਾਂ ਪਿਓ ਦਾ ਸਹੀ ਸਲਾਮਤ।
ਹੂੰ ਹੂੰ ਮਤਲਬ ਤਿੰਨਾਂ ਭੈਣਾਂ ਦਾ ਇਹ ਇਕੱਲਾ ਭਰਾ ਹੈ, ਪਰ ਉਹ ਵੀ ਨਾ ਸੁਣਦਾ ਤੇ ਨਾ ਬੋਲਦਾ ਏ।
ਹਾਂਜੀ ਹਾਂਜੀ।
ਇਹਦਾ ਇਲਾਜ ਕਰਾਉਣ ਦੀ ਤੁਸੀਂ ਕੋਸ਼ਿਸ਼ ਨਹੀਂ ਕੀਤੀ?
ਉਹ ਤਾਂ ਬਹੁਤ ਕੀਤੀ ਹੈ, ਪਰ ਨਹੀਂ, ਮਾਲਕ ਦੇ ਰੰਗ ਆ ਇਹ, ਮਾਲਕ ਦੇ ਰੰਗ ਆ ਨਾ।
ਹੂੰ ਹੂੰ
ਉਦਾਂ ਦਾ ਅਗਲਾ ਜੋਰ ਤੇ ਲਾਉਂਦਾ ਹਰ ਕੋਈ।
ਹੂੰ ਹੂੰ
ਹਾਂਜੀ।
ਤੇ ਇਹਦੇ ਪਿਤਾ ਜੀ ਕੀ ਕਾਰੋਬਾਰ ਕਰਦੇ ਨੇ?
ਉਹ ਪਾਠ ਕਰਦਾ ਜੀ, ਗ੍ਰੰਥੀ ਆ।
ਅੱਛਾ ਜੀ, ਠੀਕ ਹੈ।
ਹਾਂ।
ਤੇ ਇਹਨੂੰ ਪੜਾਇਆ ਵੀ ਆ, ਸਕੂਲੇ ਵੀ ਗਿਆ ਏ?
ਸਕੂਲੇ ਗਿਆ, ਛੇਵੀਂ ਤਾਈਂ ਪਿੰਡ ਹੀ ਗਿਆ।
ਅੱਛਾ ਜੀ। ਅੱਛਾ ਜੀ।
ਚਾਰ ਪਿੰਗਲਵਾੜੇ ਪੜ੍ਹੀਆਂ, ਉਹ ਗਾਂਹ ਪੜ੍ਹਿਆ ਹੀ ਨਹੀਂ ਇਹ।
ਹੂੰ ਹੂੰ ਅੱਛਾ ਜੀ।
ਨਹੀਂ ਤਾਂ ਉੱਥੇ ਕੋਈ ਨੌਕਰੀ ਮਿਲ ਜਾਂਦੀ ਹੈ, ਪੜ੍ਹ ਜਾਂਦਾ ਉੱਥੇ ਵੀ।
ਹੂੰ
ਨਹੀਂ ਪੜ੍ਹਿਆ ਉਹਨਾਂ ਦਾ ਨਹੀਂ ਪੜ੍ਹਦਾ।
ਫਿਰ ਤੁਸੀਂ ਜਦੋਂ ਇਹ ਪੜਿਆ ਨਹੀਂ ਤੇ ਫਿਰ ਤੁਸੀਂ ਇਹਨੂੰ ਕੰਮ ਤੇ ਪਾਤਾ ਏ?
ਹਾਂਜੀ ਹਾਂਜੀ, ਫੇਰ ਕੰਮ ਤੇ ਪਾਇਆ, ਨਹੀਂ ਤਾਂ ਉੱਦਾਂ ਕੀ ਕੰਮ ਤੇ ਪਾਉਣਾ।
ਅੱਛਾ ਜੀ।
ਹਾਂ।
ਤੇ ਇਹਨੇ ਜਿਹੜਾ ਪੈਂਚਰ ਲਾਉਣ ਦਾ ਕੰਮ ਆ, ਉਹ ਕਿੰਨੇ ਚਿਰ ਦੇ ਵਿੱਚ ਸਿੱਖਿਆ ਇਹਨੇ ਤੇ ਕਿੱਥੋਂ ਸਿੱਖਿਆ ਹੈ?
ਤੇ ਫਤਿਹਾਂ ਤੋਂ ਸਿੱਖਿਆ, ਦੋ ਸਾਲ ਲਾਏ ਉਹਦੇ ਨਾਲ।
ਅੱਛਾ ਜੀ।
ਹਾਂ।
ਠੀਕ ਹੈ। ਤੇ ਉਸ
ਉਹਦੇ ਨਾਲ ਉੱਥੋਂ ਸਿੱਖ ਲਿਆ।
ਤੇ ਉਸ ਤੋਂ ਬਾਅਦ ਫਿਰ ਇਹਨੇ ਅ, ਇੱਧਰ ਆਪਣੀ ਦੁਕਾਨ ਅ, ਖੋਲ ਲਈ ਆ?
ਹਾਂਜੀ, ਤੇ ਆਪਣੀ ਦੁਕਾਨ ਹੀ ਪਾਤੀ ਇਹਨੂੰ।
ਤੇ ਬਜ਼ੁਰਗੋ, ਜਦੋਂ ਕੋਈ ਗਾਹਕ ਆਉਂਦਾ ਏ ਜਾਂ ਕੋਈ ਜਿਹਦਾ ਕੋਈ ਪੈਂਚਰ ਹੋ ਜਾਂਦਾ ਹੈ ਮੋਟਰਸਾਈਕਲ ਜਾਂ ਕੋਈ ਗੱਡੀ ਪੈਂਚਰ ਹੋ ਜਾਂਦੀ ਏ, ਕਿੱਦਾਂ ਫਿਰ ਸਮਝਦੇ, ਕਿੱਦਾਂ ਇਹਨੂੰ ਪਤਾ ਲੱਗਦਾ ਏ?
ਇਹ ਵੇਖੋ ਜੀ, ਆ ਜਿਹੜਾ ਪੈਂਚਰ ਟਿਊਬਲੈਸ ਆ, ਉਹ ਵੀ ਪਾਣੀ ਪਾ ਕੇ ਵੇਖ ਲੈਣਾ ਇਹਨੇ, ਦਿਮਾਗ ਕੰਮ ਕਰਦਾ ਇਹਦਾ।
ਹੂੰ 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 ਅੱਛਾ ਜੀ।
ਤੇ ਦੂਜਾ ਪੈਂਚਰ ਖੋਲ ਕੇ ਲਾਉਣਾ ਇਹਨੇ।
ਹੂੰ ਹੂੰ
ਹਾਂ, ਪਤਾ ਲੱਗ ਜਾਂਦਾ ਪੈਂਚਰ ਆ।
ਤੇ ਜਦੋਂ ਗਾਹਕ ਦੇ ਕੋਲੋਂ ਪੈਸੇ ਮੰਗਣੇ ਆ, ਕਿੰਨੇ ਪੈਸੇ ਮੰਗਣੇ ਆ, ਕਿੱਦਾਂ ਇਸ਼ਾ- ਅਹ ਤੁਸੀਂ ਇਸ਼ਾਰੇ ਨਾਲ ਸਮਝਾਉਂਦੇ ਜੋ ਜਾਂ ਇਹ ਤੁਹਾਨੂੰ ਇਸ਼ਾਰੇ ਨਾਲ ਸਮਝਾਉਂਦਾ ਏ?
ਨਹੀਂ, ਇਹ ਲਿਖ ਕੇ ਦੇ ਦੇਣਾ ਇਹਨੇ।
ਅੱਛਾ ਜੀ।
ਹਾਂ, ਲਿਖ ਕੇ ਦੇ ਦੇਣਾ ਮਾਲਕ ਨੂੰ ਵੀ ਇੰਨੇ ਪੈਸੇ ਮੇਰੇ ਬਣਦੇ ਆ, ਦੇ ਦਿਓ।
ਹੂੰ ਤੇ ਜਦੋਂ ਕੋਈ ਫੋਨ ਆਉਂਦਾ ਹੈ ਤੇ ਫਿਰ ਇਸ਼ਾਰੇ ਨਾਲ ਤੁਹਾਨੂੰ ਦੱਸਦਾ, ਫਿਰ ਤੁਸੀਂ ਗੱਲਬਾਤ ਕਰਦੇ ਜੋ?
ਹਾਂ, ਫਿਰ ਗੱਲਬਾਤ ਆਪਾਂ ਕਰਨੀ ਹੋਵੇ, ਜੇ ਕੋਈ ਫੋਨ ਆਇਆ ਤੇ ਚਲੇ ਜਾਈਦਾ ਫਿਰ।
ਹੂੰ ਠੀਕ ਹੈ। ਤੇ ਬਜ਼ੁਰਗੋ, ਜਿੱਦਾਂ ਮੰਨ ਕੇ ਜੋ ਰੋਡ ਦੇ ਉੱਤੇ ਕੋਈ ਵੱਡੀ ਗੱਡੀ ਪੈਂਚਰ ਹੋ ਗਈ ਆ ਜਾਂ ਕੋਈ ਮੋਟਰਸਾਈਕਲ ਪੈਂਚਰ ਹੋ ਗਿਆ ਏ, ਤੇ ਜਦੋਂ ਤੁਹਾਨੂੰ ਕੋਈ ਫੋਨ ਕਰਦਾ ਏ ਤੇ ਤੁਸੀਂ ਫਿਰ ਆਪਣਾ ਘੁੜਕਾ ਲੈ ਕੇ ਉੱਥੇ ਪਹੁੰਚ ਜਾਂਦੇ ਜੋ?
ਹਾਂਜੀ ਹਾਂਜੀ, ਉੱਥੇ ਚਲ ਜਾਈਦਾ।
ਅੱਛਾ ਜੀ।
ਜੇ ਰਾਹ 'ਚ ਨਹੀਂ ਨਹੀਂ ਸਾਧਨ ਗਾਂਹ ਆਉਣ ਵਾਲਾ ਤੇ ਉਹ ਚਾਹੇ ਫਿਰ ਲਾ ਕੇ ਲੈ ਆਊ ਟਾਇਰ, ਤੇ ਨਹੀਂ ਤੇ ਫਿਰ ਘੁੜਕਾ ਲੈ ਕੇ ਉੱਥੇ ਚੱਲ ਜਾਓ।
ਅੱਛਾ ਜੀ। ਤੇ ਫਿਰ ਜਾਣ ਦੇ ਕੋਈ ਐਕਸਟਰਾ ਪੈਸੇ ਉਹਨਾਂ ਕੋਲ ਲੈਂਦੇ ਜੋ ਕਿ ਜਾਂ ਓਨੇ ਪੈਸਿਆਂ ਦੇ ਵਿੱਚ ਹੀ ਲਾ ਆਉਂਦੇ ਜੋ?
ਨਹੀਂ, ਫਰਜ਼ ਕੀਤਾ ਉਹ ਤੇ ਫਿਰ ਵੱਧ ਲੱਗਣੇ ਆ, ਜੇ ਇੱਥੋਂ ਕਿਸੇ ਪਿੰਡ ਜਾਣਾ ਆਪਾਂ ਤਾਂ ਤੇਲ ਖਰਚਾ ਤੇ ਲੈਣਾ ਹੀ ਆ, ਜ਼ਿਆਦਾ ਤਾਂ ਨਹੀਂ।
ਹੂੰ ਹੂੰ ਹੂੰ
ਹਾਂ।
ਤੇ ਇਹ ਜਿਹੜਾ ਘੁੜਕਾ ਸੀ ਜਾਂ ਜਿਹੜੀ ਉਹ ਉੱਤੇ ਮਸ਼ੀਨ ਲੱਗੀ ਹੋਈ ਹੈ, ਕਿ- ਸਾਰਾ ਕਿੰਨੇ ਕੁ ਦਾ ਖਰਚਾ ਬ- ਅ, ਲੱਗ ਗਿਆ ਹੈ? ਕਿੰਨੇ ਅ, ਕ- ਅ, ਕਿੰਨੇ ਖਰਚੇ ਦੇ ਵਿੱਚ ਸਾਰਾ ਸ- ਸੰਦ ਜਿਹੜਾ ਤਿਆਰ ਹੋ ਗਿਆ ਹੈ?
ਇਹ ਲੱਖ ਕੁ ਰੁਪਈਆ ਲੱਗ ਗਿਆ ਵਾਹਿਗੁਰੂ।
ਅੱਛਾ ਜੀ।
ਹਾਂਜੀ, ਤਾਂ ਟੀਨਾ ਟੂਨਾ ਫਿੱਟ ਕੀਤੀਆਂ ਜੋ ਵੀ ਆ।
ਤੇ ਫਿਰ ਬਜ਼ੁਰਗੋ, ਕਿਸੇ ਨੇ ਮਦਦ ਵੀ ਕੀਤੀ ਹੈ ਲ- ਲੱਖ ਰੁਪਏ ਦੇ ਵਿੱਚ? ਕਿਸੇ ਦਾ ਕੋਈ ਯੋਗਦਾਨ ਵੀ ਹੈ ਕਿ ਜਾਂ ਬਸ ਇਦਾਂ ਹੀ ਮੰਗਤਾ ਤਾਂ?
ਨਾ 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 ਨਾ, ਠੱਗੀਆਂ ਠੋਰੀਆਂ ਨਹੀਂ ਗਏ।
ਅੱਛਾ ਜੀ।
ਹਾਂਜੀ।
ਠੀਕ ਹੈ।
ਹਾਂ, ਠੱਗੀਆਂ ਠੋਰੀਆਂ ਨਾਲ ਕੰਮ ਚਲਾਇਆ।
ਤੇ ਬਜ਼ੁਰਗੋ, ਮੇਰੀ ਗੱਲ ਸੁਣੋ, ਕੋਈ ਜਿੱਦਾਂ ਇਹਦੀ ਬਾਈ ਸਾਲ ਦੀ ਉਮਰ ਹੋ ਗਈ ਆ, ਅ, ਤਿੰਨਾਂ ਭੈਣਾਂ ਦਾ ਇਕੱਲਾ ਭਰਾ ਏ, ਤੇ ਕੋਈ ਇਹਦੀ ਸ਼ਾਦੀ ਬਾਰੇ ਵੀ ਕੋਈ ਸੋਚਿਆ ਕਿ ਨਹੀਂ?
ਹਾਂਜੀ, ਹਾਂਜੀ। ਸ਼ਾਦੀ ਬਾਰੇ ਇਹਦੇ ਬਾਰੇ ਸੋਚਾਂਗੇ ਵੀ ਇਹੋ ਹੀ ਆ ਵੀ ਕੋਈ ਭਾਵੇਂ ਗਰੀਬ ਘਰ ਦੀ ਕੁੜੀ ਮਿਲ ਜੇ ਤਾਂ ਕੁੰਦੀ ਬੋਲਦੀ ਹੋਵੇ, ਹੋਰ ਨਹੀਂ ਕੋਈ।
ਹੂੰ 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 ਅ, ਬਜ਼ੁਰਗੋ, ਤੁਹਾਡੀ ਨੱਬੇ ਸਾਲ ਦੀ ਉਮਰ ਹੋ ਗਈ ਏ, ਠੀਕ ਹੈ, ਤੇ ਇਹਦੀ ਅਜੇ ਪੋਤੇ ਦੀ ਉਮਰ ਹੈ ਸਾਰੀ ਬਾਈ ਸਾਲ ਦੀ।
ਹਾਂਜੀ, ਬਾਈ ਸਾਲ ਦੀ।
ਤੇ ਰੱਬ ਨਾ ਖੈਰ ਕਰੇ ਤੇ ਕੱਲ ਨੂੰ, ਅੱਜ ਤੇ ਤੁਸੀਂ ਇਹਦੇ ਨਾਲ ਜੋ, ਤੇ ਕੱਲ ਨੂੰ ਫਿਰ ਇਹਦੇ ਨਾਲ ਕੌਣ ਹੋਵੇਗਾ?
ਉਹ
ਕਿਹੜਾ ਇਹ- ਇਹਦੇ ਨਾਲ ਇੱਥੇ ਆਣ ਕੇ ਸਮਝਾਇਆ ਕਰੂਗਾ ਜਾਂ ਕੋਈ ਦੱਸਿਆ ਕਰੂਗਾ?
ਉਹ ਫਿਰ ਉਹ ਫਿਰ ਮਾਲਕ ਹੀ ਆ ਨਾ।
ਅੱਛਾ ਜੀ।
ਹਾਂਜੀ।
ਮਾਲਕ ਹੀ ਆ ਨਾ ਬੁੱਧੀ ਪਾਉਣ ਵਾਲਾ, ਹੋਰ ਆਪਾਂ ਤਾਂ ਕੋਈ ਨਹੀਂ ਕਰ ਸਕਦੇ।
ਹੂੰ ਠੀਕ ਹੈ।
ਆਪਾਂ ਅੱਜ ਅੱਖਾਂ ਮੀਟੀ ਗਏ।
ਹੂੰ ਹੂੰ
ਹੂੰ ਤੇ ਫੇਰ ਕੀ, ਇਹੋ ਜਿਹਾ ਚਾਹੇ ਦਾ ਪਿਓ ਆਵੇ ਨਾਲ,
ਹੂੰ
ਹੋਰ ਤਾਂ ਕੋਈ ਨਹੀਂ ਹੋ ਸਕਦਾ।
ਅ, ਤੁਸੀਂ ਕਹਿੰਦੇ ਨਾ ਉਹ ਤੇ ਗ੍ਰੰਥੀ ਸਿੰਘ ਨੇ ਤੇ ਉਹ ਆਪਣੀ ਡਿਊਟੀ ਅ, ਕਰਦੇ ਪਏ ਨੇ ਗ੍ਰੰਥੀ ਸਿੰਘ ਦੀ, ਕਿਸੇ ਵੀ ਗੁਰਦੁਆਰੇ ਗੁਰਦੁਆਰੇ ਲੱਗੇ ਹੋਏ ਨੇ?
ਗੁਰਦੁਆਰਾ ਤਾਂ ਪਿੰਡ ਹੀ ਆ ਸਾਡੇ ਕੋਲ, ਉੱਥੇ ਕੁੜੀ ਸੇਵਾ ਕਰ ਲੈਂਦੀ ਆ, ਜੇ ਗਾਂਹ ਪਿਛਾਂਹ ਜਾਂਦਾ ਤੇ ਤੇ ਨਹੀਂ ਤੇ ਉਹਨੇ ਕਰਨੀ ਹੁੰਦੀ ਸੇਵਾ।
ਅੱਛਾ ਜੀ। ਅੱਛਾ ਜੀ। ਤੇ ਬਜ਼ੁਰਗੋ, ਫਿਰ ਇੱਥੋਂ ਕਿੰਨੇ ਕੁ ਪੈਸੇ ਬਣ ਜਾਂਦੇ ਨੇ?
ਪੈਸੇ ਤੋਂ ਵੇਖੋ ਜੀ, ਇਹ ਤੇ ਗਾਹਕ ਪਏ ਨਾ ਗੱਲ ਆ, ਨਾ ਬਣੇ ਤੇ ਕੱਖ ਨਾ ਭਾਵੇਂ ਬਣੇ।
ਹੂੰ ਅੱਛਾ ਜੀ।
ਜੇ ਕੋਈ ਗਾਹਕ ਆ ਜੇ ਤੇ ਦਸ ਬਣ ਗਏ, ਜੇ ਨਹੀਂ ਆਇਆ ਤੇ ਫੇਰ ਏਦਾਂ ਹੀ।
ਹੂੰ ਤੇ ਫਿਰ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਹੈ? ਕਿਉਂਕਿ ਅ, ਵੇਖੋ ਤੁਸੀਂ ਕਹਿੰਦੇ ਜਾਂ ਕਿਤੇ ਸੌ ਬਣ ਗਿਆ, ਡੇਢ ਸੌ, ਦੋ ਸੌ ਬਣ ਗਿਆ, ਤੇ ਘਰ ਦਾ ਗੁਜ਼ਾਰਾ ਫਿਰ ਕਿੱਦਾਂ ਚੱਲਦਾ ਹੈ?
ਆਹੋ, ਇਹਨਾਂ ਘਰ ਦਾ ਸਰਕਲ ਮਾਲਕ ਹੀ ਚਲਾਉਣ ਵਾਲਾ, ਹੋਰ ਅਸੀਂ ਕੀ ਕਰਨਾ।
ਹੂੰ ਅੱਛਾ ਜੀ।
ਹਾਂ, ਚਾਹੇ ਉਹ ਬਾਹਰ ਤੋਂ ਆਊਗਾ, ਉਹ ਕੁੜੀ ਮਟਰ ਤੋੜੂਗੀ, ਏਦਾਂ ਹੀ ਚੱਲਣਾ ਸਰਕਲ ਤੇ।
ਹੂੰ ਅੱਛਾ ਜੀ। ਠੀਕ ਹੈ।
ਹਾਂ।
ਤੇ ਫਿਰ ਅ, ਕਾਫੀ ਜਿਹੜੇ ਦਾਨੀ ਸੱਜਣ ਨੇ, ਕੋਈ ਐਨ ਆਰ ਆਈ ਵੀਰ ਨੇ, ਅ, ਮੇਰੀ ਮੇਰੀ ਗੱਲ ਸੁਣੋ, ਜਾਂ ਦਾਨੀ ਸੱਜਣ ਹੈ ਜਾਂ ਕੋਈ ਐਨ ਆਰ ਆਈ ਵੀਰ ਨੇ ਜਿਹੜੇ ਸਮੇਂ-ਸਮੇਂ ਸਿਰ ਅ, ਗਰੀਬਾਂ ਦੀ ਬਾਂਹ ਫੜਦੇ ਨੇ, ਠੀਕ ਹੈ ਜੀ, ਕੀ ਮਦਦ ਕਾ- ਉਹਨਾਂ ਕੋਲ ਮੰਗਦੇ ਜੋ ਕੋਈ ਇਹਨੂੰ ਪੱਕੀ ਦੁਕਾਨ ਪਾ ਕੇ ਦਿੱਤੀ ਜਾਵੇ?
ਨਾ ਨਾ ਨਾ,
ਇਸ ਤੋਂ ਪਹਿਲਾਂ ਕਿੱਥੇ ਇਹ ਕੰਮ ਕਰਦਾ ਸੀ?
ਇਹ ਫਤਿਆਂ ਤੇ ਕੀਤਾ, ਮੁੜ ਕੇ ਅਸੀਂ ਵਹੀਂ ਪਈ ਚਲੇ ਗਏ ਥੋੜਾ ਚਿਰ,
ਅੱਛਾ। ਵਹੀਂ ਕੋਈ ਕਿੰਨਾ ਸਮਾਂ ਲਾਇਆ ਏ?
ਉੱਥੇ ਪੰਜ ਚਾਰ ਮਹੀਨੇ ਲਾਏ ਉੱਥੇ ਵੀ।
ਅੱਛਾ ਜੀ।
ਹਾਂਜੀ, ਫਿਰ ਇੱਥੇ ਆ ਗਏ ਹਾਂ।
ਹੂੰ
ਹੁਣ ਵੇਖੋ ਮਾਲਕ ਹੈ, ਜੇ ਇੱਥੇ ਕ- ਇੱਥੇ ਕੰਮ ਚੱਲ ਜੂ ਇੱਥੇ ਬਹਿ ਜਾਂਗੇ, ਨਹੀਂ ਜੇ ਜਿੱਥੇ ਕਿਤੇ ਚੱਲੂ ਉੱਥੇ ਚੱਲ ਜਾਂਗੇ।
ਅੱਛਾ। ਅ, ਦਾਨੀ ਸੱਜਣਾ ਕੋ ਕੀ ਮੰਗ ਕਰਦੇ ਜੋ?
ਦਾਨੀ ਸ- ਸੱਜਣਾ ਕੋ ਜੋ ਕੋ ਇਹਦੇ ਮਾਲਕ ਦੀ ਸ਼ਰਧਾ ਨਾ, ਜੋ ਹੁਣ ਦੇ ਦੇਣਗੇ ਲੈ ਲਾਂਗੇ।
ਹੂੰ ਹੂੰ ਅੱਛਾ ਜੀ।
ਹਾਂਜੀ,
ਕੋਈ ਤੁਹਾਡੇ ਕੋਲ ਮੋਬਾਈਲ ਵੀ ਹੈਗਾ ਹੈ ਜਾਂ ਅ, ਕਿਉਂਕਿ ਤੁਹਾਡਾ ਆਪਾਂ ਸੰਪਰਕ ਨੰਬਰ ਦੇ ਦਿੰਨੇ ਆ ਤੇ ਸਿੱਧਾ ਜਿਹੜੇ ਦਾਨੀ ਵੀਰ ਨੇ ਉਹ ਤੁਹਾਡੇ ਨਾਲ ਸਿ- ਸਿੱਧਾ ਹੀ ਸੰਪਰਕ ਕਰ ਸਕਣਗੇ।
ਨੰਬਰ ਸਾਡੇ ਕੋਲ ਇਹੋ ਹੀ ਆ, ਉਹ ਵੀਰ ਦਾ ਹੀ ਆ।
ਅੱਛਾ ਜੀ। ਠੀਕ ਹੈ।
ਹਾਂਜੀ, ਉਹ।
ਅ, ਸਰੋਤਿਓ, ਇਹਨਾਂ ਨੇ ਅ, ਨੰਬਰ ਆ ਕਾਪੀ ਤੇ ਲਿਖਿਆ ਹੋਇਆ ਹੈ, ਸੋ ਮੈਂ ਇੱਕ ਵਾਰੀ ਬੋਲ ਦਿੰਦਾ ਹੈ ਤਾਂ ਕਿ ਤੁਸੀਂ ਇਹ ਇਸ ਬਜ਼ੁਰਗ ਦੀ ਤੇ ਇਹ ਇਹਨਾਂ ਦੇ ਪੋਤੇ ਦੀ ਤੁਸੀਂ ਡਾਇਰੈਕਟ ਜਿਹੜੀ ਆ ਮਦਦ ਆ ਉਹ ਤੁਸੀਂ ਕਰ ਸਕਦੇ ਜੋ। ਸੋ ਨੰਬਰ ਇਸ ਇਸ ਪ੍ਰਕਾਰ ਹੈ ਸਤਾਨਵੇਂ ਸੱਤ ਛਿਆਨਵੇਂ ਸੱਠ ਚਾਰ ਛਪੰਜਾ। ਮੈਂ ਫਿਰ ਇੱਕ ਵਾਰੀ ਬੋਲਦਾ, ਸਤਾਨਵੇਂ ਸੱਤ ਛਿਆਨਵੇਂ ਸੱਠ ਚਾਰ ਛਪੰਜਾ। ਇਹ ਨੰਬਰ ਬਜ਼ੁਰਗਾਂ ਦੇ ਅ, ਬੇਟੇ ਕੋ ਹੁੰਦਾ ਹੈ, ਉਹਨਾਂ ਦਾ ਨਾਂ ਅ, ਹਰਜਿੰਦਰ ਸਿੰਘ ਹੈ। ਸੋ ਦੋਸਤੋ, ਜੇ ਤੁਸੀਂ ਅ, ਇਸ ਪਰਿਵਾਰ ਦੀ ਮਦਦ ਨਹੀਂ ਨਾ ਕਰ ਸਕਦੇ ਤਾਂ ਇੱਕ ਕੰਮ ਜ਼ਰੂਰ ਕਰਿਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕਿਸੇ ਦਾਨੀ ਸੱਜਣ ਦੇ ਕੋਲ ਇਹ ਜਿਹੜੀ ਵੀਡੀਓ ਪਹੁੰਚ ਸਕੇ ਤੇ ਇਹਨਾਂ ਬਜ਼ੁਰਗ ਦੀ ਮਦਦ ਹੋ ਸਕੇ ਕਿ ਜਿਹੜਾ ਇਹਨਾਂ ਦਾ ਪੋਤਾ ਏ, ਅ, ਬਾਈ ਸਾਲ ਦਾ ਏ, ਗੂੰਗਾ ਏ ਤੇ ਬੋਲਾ ਏ, ਜਿਹੜਾ ਉਹ ਦਰ ਦਰ ਭਟਕਦਾ ਪਿਆ, ਕਦੀ ਕਿਸੇ ਅੱਡੇ ਤੇ ਆਪਣਾ ਘੁੜਕਾ ਲਾਉਂਦਾ, ਕਦੀ ਕਿਸੇ ਅੱਡੇ ਤੇ ਲਾਉਂਦਾ। ਇੱਕ ਜਗ੍ਹਾ ਤੇ ਕਿਤੇ ਉਹਨੂੰ ਉਹਦੀ ਮਦਦ ਕਰੋ, ਉਹ ਦੁਕਾਨ ਅ, ਪਾ ਕੇ ਬੈਠ ਜਾਵੇ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦੇਵ।